ਓਏ ਸਾਹ ਲੈਣ ਦਿਆ, ਬੜਾ ਗੰਦਾ ਏ।
ਆਵੇ ਵੀਰ ਲਾਉਣ ਦਿਆ ਹੱਥ ਐਂ ਕਰਕੇ ਆਵੇ, ਸਾਹ ਆਉਂਦਾ ਹੋਵੇ, ਸਾਹ ਆਉਂਦਿਆ ਹੋਵੇ ਕੁਝ ਨਹੀਂ।
ਤੂੰ ਵੀ ਕਰੀ ਜਾ।
ਅੱਜ ਆਪਣਾ ਨਵਾਂ ਵਲੌਗ ਸਟਾਰਟ ਜੇ। ਯਾਰ ਨਹੀਂ ਚੱਲੇ ਸ਼ਹਿਰ ਨੂੰ ਮਿੱਤਰਾ, ਬੂਹਾ ਦਿੱਤਾ ਜੇ ਮਾਰ। ਆਪਾਂ ਹੁਣ ਚੱਲੇ ਜੇ, ਜਾਣਗੇ ਬਾੜ ਸਾਹਿਬ ਨੇ ਸ਼ਹਿਰ ਨੂੰ। ਇਹ ਆਪਣੇ ਤਾਏ ਦਾ ਘਰ ਆ, ਆਪਾਂ ਹੁਣ ਕਰ ਦੇਣਾ ਬਸ ਥੋੜੇ ਜਿਹੇ। ਚੰਗਾ ਬਈ ਡੈਡੀ, ਓਕੇ ਜੀ।
ਇੰਨਾ ਸਮਾਨ ਆਏਗਾ।
ਕਿੱਥੋਂ ਲੈ ਮਿੱਤਰਾ ਚੱਲੀਏ? ਮੋਟਰਸਾਈਕਲ ਕੌਣ ਚਲਾਊਗਾ? ਉਹ ਮੋਟਰਸਾਈਕਲ ਕੌਣ ਚਲਾਊਗਾ? ਇਹਨੂੰ ਕਿ ਚਲਾ ਫਿਰ ਪੁੱਛ
ਮੈਂ ਤੂੰ ਚੱਲ ਚਲਾ ਤੂੰ।
ਬੱਚਾ ਚਲਾਉਣਾ।
ਹੁਣ ਪਹੁੰਚਣਾ ਨਹੀਂ ਜਦੋਂ ਤੇ ਆ ਗਏ।
ਕੋਈ ਨਹੀਂ, ਪਹੁੰਚਾਂਗੇ। ਚਲੋ ਬਾਓ ਬਾਓ, ਮੈਂ ਚੱਲ ਆ ਫੜੀ ਆਓ ਮੇਰੀ ਬਾਰੀ ਬਾਈ।
ਪਟਾਕਾ ਬਣਾਵਾ ਡਰਨਾ ਜਾਵੇਗਾ। ਆਹੋ ਆ ਚੁੰਨੀਆਂ ਵਾ ਲੈ ਲੋ।
ਇਹਨੇ ਮੁੰਡੇ ਬਾਜ਼ਾਰ ਆ ਗਏ।
ਬਾਜ਼ਾਰ ਨਹੀਂ, ਦਰਬਾਰ ਸਾਹਿਬ ਚੱਲੇ ਭਰਾ।
ਆਏ ਤਾਂ ਬਾਜ਼ਾਰ ਹੀ ਆ।
ਉਹ ਹੁਣ ਬਾਜ਼ਾਰ ਹੁਣ ਬਹੁਤ ਤੋੜ ਦਈਏ ਫਿਰ। ਹੋਰ ਚਟਿਆ ਕੀ ਹਾਲ ਈ?
ਉਹਦਾ ਤੀਰੇ ਸੇ
ਲੈ ਗੰਦੇ ਘੇਰੇ ਨਹੀਂ ਚੰਡੀਗੜ੍ਹ ਲੱਗਣੇ।
ਚਲੋ ਚਲੋ ਚੱਲੀਏ, ਛੇਤੀ ਕਰੋ।
ਆਇਆ ਸੀ।
ਆ ਕਿਹਦਾ ਨੰਬਰ ਹੈ?
ਦਿੱਲੀ ਬਾਗਾ।
ਸਾਰਾ ਬਾਜ਼ਾਰ ਫੋਲਤਾ ਹੀ।
ਹੋ ਗਿਆ ਡਨ।
ਨਾ ਰੰਗ ਪਸੰਦ ਆਇਆ ਇਹਨਾਂ ਦਾ।
ਵੀਰ ਨੇ ਤਾਂ ਪੈਕ ਹੀ ਨਹੀਂ ਕੀਤੀ, ਮੈਂ ਨਹੀਂ ਬਾਹਰ ਕੱਢਣਾ। ਕਿੰਨੇ ਬਣੇ ਇਹਦੇ?
ਬੋਲਿਆ ਆ ਭਰੋਣੇ ਚ ਆਇਆ।
ਹੈਂ, ਕੀ ਕੀ ਲਿਆ ਜੀ?
ਪੱਗ ਹੀ ਲਈ ਭਰਾ, ਬਾਕੀ ਇੱਥੇ ਆ ਜੋ ਲਿਆ। ਦੇਖੋ ਆ।
ਕੈਸ਼ ਸਾਡਾ ਕੈਸ਼ੀਅਰ ਉਹ ਆ।
ਹਾਂ, ਇੱਧਰ ਚੈੱਕ ਬ੍ਰੈਂਡ ਚੈੱਕ ਕਰ, ਯੂ ਐਸ ਪੋਲੋ ਹੈਗੀ ਵੈਸੇ ਡੁਪਲੀਕੇਟ ਹੀ।
ਦੇਸੀ ਹੈਗੀ, ਦੇਸੀ ਆ।
ਜ਼ੂਮ ਕਰ ਲਾ।
ਉਹ ਦਿਖਣ ਦਿਆ ਆਪਾਂ ਨੇ ਆਪਣੇ ਨੂੰ ਨੰਬਰ ਥੋੜੀ ਸਾਰੇ।
ਹਾਂ।
ਚੱਲ ਚੱਲੀਏ।
ਸਿੰਸ ਉੱਨੀ ਅਠਾਰਾਂ ਸੌ ਨੱਬੇ।
ਕਿਆ ਆਪਾਂ ਜੋ ਕਾਲਾ ਤੇ ਇੱਕ ਹੋਰ ਰਹਿਣਾ ਮਤਲਬ ਕਿ ਕੱਟੀ ਨਹੀਂ ਲੋੜ ਪੈਂਦੀ, ਫੇਰ ਠਾਂ ਕਰ ਸਕਦੇ ਆਪਾਂ।
ਕਰ ਸਕਦੇ, ਇਹਦੇ ਨਾਲ ਧਾਗੇ ਨਹੀਂ ਨਿਕਲਣੇ। ਜੇ ਆਪਾਂ ਕੱਟ ਕੇ ਲਾਉਣੇ ਆ ਨਾ, ਤੇ ਕਈਆਂ ਦੇ ਧਾਗੇ ਨਿਕਲਦੇ ਆ,
ਹਾਂ, ਕਰੋ ਚੈੱਕ ਵਾ।
ਉਹ ਫਿਰ ਦੁਬਾਰਾ ਪਹੁੰਚਾ ਬਣਾਉਣਾ ਪੈਂਦਾ ਨਾ ਇਦਾਂ।
ਉਹ ਜਿਹਾ ਉਹ ਬਣ ਜਾਂਦਾ ਵਾ, ਉਹ ਵੀ ਕੱਟ ਕੇ ਬਣਦਾ ਵਾ, ਇਹ ਵੀ ਕੱਟ ਕੇ ਬਣਿਆ। ਤੁਸੀਂ ਵੇਖਣ ਲਓਗੇ ਇਹ ਕੱਟਿਆ ਨਹੀਂ ਗਾ, ਤੋਤਾ ਸਿਲਾਈ ਵੱਜ ਗਈ, ਇਹ ਕੱਟ ਕੇ ਵੱਜ ਜਾਂਦੀ ਹੈ।
ਲਓ ਜੀ ਮਿੱਤਰੋ, ਆ ਗਏ ਜੇ ਘਰੇ, ਸ਼ਾਪਿੰਗ ਕਰਕੇ ਮੁੰਡੇ ਆ ਗਏ ਹੈ। ਖੋਲਣ ਨਾ ਜਿਆਦੀ ਕਾਹਲੀ, ਮਤਲਬ ਕਿ ਬੂਹਾ ਭੰਨਣਾ ਤੁਸੀਂ। ਲੈ ਵੀ ਮੁੰਡੇ ਆ ਗਏ ਅੱਜ, ਜਿਹੜੀ ਕੰਪਨੀਆਂ ਪੂਰੀਆਂ ਐ ਜਾਂਦੇ ਚੁੱਪਰ।
ਮੋਰਾਂ ਗਿੱਟੇ ਆਂਦਾ ਆਂਦਾ ਕੀ ਆਂਦਾ ਜੀਪਾਂ ਲੰਡੀਆਂ ਖਾ
ਨਾ ਨਹੀਂ ਫਾਇਦਾ ਰੋਟੀ ਇਹ ਕੀ ਲਾਣਾ ਤੇ ਸ਼ਿਕਾਗੋ ਨਾਲ
ਉਹ ਗੱਲ
ਆਂਦਾ ਨਹੀਂ ਆਂਦਾ ਜੀਪਾਂ ਲੰਡੀਆਂ ਰੱਖੀਆਂ ਰੰਗ ਕਰਕੇ ਖਾਕੀ, ਉਹ ਮੋਰਾਂ ਗਿੱਟੇ ਭੰਨਦੀ ਯਾਰਾਂ ਦੀ ਹਾਕੀ। ਕਿੱਦਾਂ ਮਿੱਤਰਾ, ਕਿਵੇਂ ਰੋਕੀ?
ਆਪੇ ਦੇਣਾ ਐਡੀਟਰ ਆਪੇ ਹੀ।
ਰੋਟੀ ਰੋਟੀ ਪਾਉਣੀ ਕੁੱਤੇ ਨੂੰ ਹੋਰ ਮੁੰਡਿਆ ਆ ਗਏ ਫਿਰ? ਕੀ ਲੈ ਸ਼ਹਿਰੋਂ ਕੀ ਕੀ ਲੈ ਗਏ ਫਿਰ ਮੁੰਡਿਆ?
ਹਾਂ, ਸਵਾਲ ਸਾਡੇ ਹੀ ਆ ਸਾਰਾ ਅੱਗੇ ਤੇ ਇਹੀ ਕਰ।
ਉਹ ਲਿਆਂਦੇ ਕੱਪੜੇ ਵੇਖ ਲੈ।
ਆ ਮੈਨੂੰ ਚਲ ਆ ਜਣਕ ਹੋ ਗਿਆ।
ਆਂਦਾ ਕੀ ਕੀ ਲੈ ਗਿਆ ਸੀ ਸ਼ਹਿਰੋਂ?
ਇਹਨੂੰ ਤਾਂ ਇਹਨੂੰ ਤਾਂ ਚੁੱਕਣ ਦਾ ਜੀ ਨਹੀਂ ਕਰਦਾ ਰੋਕੀ ਚੁੱਕ।
ਚਲ ਆ ਵੇ, ਪਰ ਆਹ ਬ੍ਰਾਂਡ ਕਿੱਥੋਂ ਲੈ ਆਏ ਜੇ? ਖਣੀ ਇਹਦੇ ਫੇਸ ਵਾਸ਼ ਕਿਤੇ
ਦੱਸ ਵੀ ਦੇ ਜਿਹੜਾ ਅਗਲਾ ਕਹਿੰਦਾ।
ਆ ਵੇਖੋ ਵੀਰ ਜੀ, ਆਹ ਬੁੜੀਆਂ ਵਾਲਾ ਫੇਸ ਵਾਸ਼ ਲਾਉਂਦਾ ਜੀ।
ਮੇਰੀ ਗੱਲ ਸੁਣ, ਮੇਰੀ ਗੱਲ
ਬੁੱਢੀਆਂ ਵਾਲਾ ਨਹੀਂ ਆ।
ਹੂੰ
ਸੁਣ।
ਕੀ ਇਹਦਾ ਲਾਉਣਾ
ਓਏ, ਅੰਦਰ ਦੱਸਣ ਵੀ ਡਿਆ ਵੇ ਤੇ ਬਾਈ ਜੀ ਪਏ, ਬਾਈ ਰੱਖਣ ਚੱਲਿਆ ਮੈਂ ਕਿ ਜਿਹੜਾ ਅਗਲੇ ਨੂੰ ਸੌਖਾ ਏ ਲੱਭਣਾ ਪਰ
ਮਤਲਬ ਕਿ ਹਮ, ਸਾਡੇ ਘਰੇ ਵੜ ਜੇ। ਦਾਦੇ ਪੜਦਾਦਿਆਂ ਦੀ ਬਦਮਾਸ਼ੀ ਰਹੀ ਆ।
ਅੱਗੇ ਖੋਲੀ ਨਾ ਜਾ।
ਚਲਾ ਸਹੀ ਸ਼ਰਟ ਵੀ ਪੱਗਾਂ ਇਹ ਚ ਰੱਖ ਦੇਣੀਆਂ, ਪੱਗਾਂ ਆਪਣੀਆਂ ਹੋਈਆਂ, ਪੱਗਾਂ
ਬਾਹਾਂ ਵਢਾਈਆਂ
ਓ ਇਹ ਕੀ ਕਹਿ ਗਿਆ?
ਭੇਜਦੀਆਂ ਓਏ, ਪੱਗਾਂ ਭੇਜਦੀਆਂ ਵੀ ਰਹਿਣ ਦੀਆਂ, ਲੋੜ ਤੇ ਨਹੀਂ ਵੇ ਪੱਗਾਂ ਦੀ।
ਤੇਰੇ ਕੱਟ ਦੀ ਨਾ ਤੂੰ ਜਿਹੜਾ ਤੂੰ ਹੀ ਆ।
ਨਾ, ਇਹ ਨਹੀਂ ਕੱਟਣੀ।
ਬਾਕੀ ਸੈੱਟ ਆ। ਫੇਸ ਵਾਸ਼ ਲਾ ਕੇ ਇਹਦੇ ਵਾਲਾ ਕਿੰਨਾ ਦਾ ਗਲੋ ਕਿੰਨਾ ਕੁ ਆਉਂਦਾ ਲੈ ਰਿਹਾ।
ਇਹ ਹੁਣ ਇੰਦਰਜੀਤ ਵੇਖੂਗਾ।
ਬਾਕੀ ਹੋਰ ਕੈਮੇ ਰੋਕੀ, ਇਹ ਆਪਣਾ ਰੋਕੀ ਹੈ।
ਇਹ ਇੰਦਰਜੀਤ ਜੋ ਕਾਣੂ ਤਿੰਨੇ ਜਾਣੇ ਵੇਖਣਗੇ, ਕਹਿ ਕੀ ਗਿਆ ਇਹ।
ਕੀ ਕਹਿ ਕੀ ਗਿਆ ਏ?
ਕੌਣ ਕਹਿ ਗਿਆ?
ਇਹ
ਉਹ ਕਿੱਡਾ ਪਰਾਂ ਰਖਾਇਆ ਮੋਢੇ ਤੇ। ਵਾਹ, ਸਮੈਲ ਜੀ ਘੈਂਟ ਆ।
ਇਹ ਕਹਿ ਕੀ ਗਿਆ ਤੈਨੂੰ?
ਮੇਰਾ ਨਾ ਖੋਲੀ, ਆਪਦਾ ਹੀ ਖੋਲ ਪੈ ਕੇ ਫੇਰ।
ਤੇਰਾ ਹੀ ਖੋਲਿਆ ਆ।
ਤੇਰਾ ਖੋਲਿਆ ਫੇਸ ਵਾਸ਼ ਉਹਨੇ, ਆਂਦਾ ਤੇਰਾ ਖੋਲਿਆ ਫੇਸ ਵਾਸ਼।
ਮੇਰੀ ਗੱਲ ਸੁਣ, ਕਹਿ ਕੀ ਗਿਆ ਤੈਨੂੰ?
ਕੀ ਆਂਦਾ?
ਇਹ ਹੁਣ ਵਲੌਗ ਹੀ ਵੇਖੇਗਾ। ਜਿਹੜੀ ਬਦਮਾਸ਼ੀ ਵਾਲੀ ਗੱਲ ਕੀਤੀ ਨਾ, ਉੱਥੇ ਕਹਿ ਗਏ ਤੈਨੂੰ
ਕੀ ਕਹੇ ਮੱਲੂ?
ਉਹ ਇੰਦਰਜੀਤ ਹੀ ਵੇਖੂਗਾ ਵੀਡੀਓ, ਉਹਨੂੰ ਲਾ ਕੇ ਦੇਣੀ ਲਾਈਵ।
ਐ ਮੁੰਡੇ, ਉਹ ਮੁੰਡੇ ਆਣੀ ਮੱਝ ਚੱਲਦੇ ਚੱਲਦੇ, ਟੱਟੀ ਹੋ ਕੇ ਚੱਲਦੀ ਚੱਲਦੀ। ਕਿੱਦਾਂ ਮਤਲਬ? ਏ ਇਦਾਂ ਨਹੀਂ ਮਲੀ ਦਾ ਮਾਸਾ ਪਾ ਦੇ ਲੈਂਦਾ ਮੂੰਹ ਤੇ। ਮੁੰਡੇ ਗੋਰੇ ਹੋਣ ਦੀ ਤਿਆਰੀ ਵਿੱਚ ਬੱਲੋ ਰਾਣੀਏ, ਆਇਆ ਵਿਆਹ ਸਾਨੂੰ ਪੰਦਰਾਂ ਸੋਲਾਂ ਨੂੰ ਰਾਣੀਏ।
ਤੇਰਾ ਕਰਤਾ ਹੀ ਮੇਰਾ ਓਏ।
ਮਾਮੇ ਮੁੰਡੇ ਦਾ ਆਇਆ ਵਿਆਹ, ਮਾਮੇ ਦੇ ਮੁੰਡੇ ਹੈ, ਮਾਮੇ ਮੁੰਡੇ ਵਿਆਹ ਹੈ, ਮਾਮੇ ਦੇ ਮੁੰਡੇ ਦਾ ਆਇਆ ਵਿਆਹ।
ਅਬਨ ਸੀਲ ਬੰਦ ਦੇ
ਕਹਿੰਦੇ ਕੀ ਲਿਖਿਆ? ਜੱਸ ਜੱਸ ਐਕਸ ਚੁਰਾਸੀ।
ਚੁਰਾਸੀ।
ਇਹ ਕਾਹਤੋਂ ਲਿਖਿਆ?
ਇਹ ਕਿੰਨੇ ਲਿਖਿਆ?
ਤੂੰ ਲਿਖਿਆ ਉਦਣ।
ਉਹ ਅਜੇ ਤੱਕ ਪਿਆ ਮੈਂ ਤੇ ਇਹਨੂੰ ਲਿਆਉਣਾ।
ਤੇ ਮੰਮਾ ਹੀ ਮਿਟਦਾ ਥੋੜੀ। ਬੂਟੇ ਵੀ ਕਦੀ ਚੀਜ਼ਾਂ ਮਟਾਉਂਦੇ, ਬੰਦੇ ਗਦਾਰੀਆਂ ਕਰਦੇ ਆ ਨਾ, ਰੁੱਖ ਗਦਾਰੀ ਕਰਦਾ ਨਾ ਉਹ ਜਿਹੜਾ
ਇੱਧਰ ਇੱਧਰ ਵੀ ਤੀ, ਇੱਧਰ ਇਹ ਤੀਰ ਕਮਾਨ ਜੇ ਬਣੀ ਐ
ਸ਼ੇਰ। ਇਹ ਤੀਰ ਕਮਾਨ ਬਣਿਆ,
ਆਵੇ। ਹਾਂ,
ਇਹ ਵੀ ਤੂੰ ਬਣਾਇਆ। ਕਿੱਦਾਂ ਲੈ ਰਿਹਾ? ਇੱਧਰ ਮੂੰਹ ਤੇ ਕਰ।
ਐਦਾਂ ਥੋੜੀ ਭਲਾ ਕੰਮ
ਨਹੀਂ, ਐਨੂੰ ਤੇ ਕਰ, ਇੱਕ ਗਲੋ ਵੇਖੀ ਮੁੰਡੇ ਦਾ। ਆਹਾ ਐ ਗਲੋਈ ਗਲੋਈ ਗਲੋਇੰਗ ਗਲੋਇੰਗ
ਹਾਏ ਹਾਏ, ਫੋਨ ਭਰ ਜਾਣਾ ਹੀ, ਫੋਨ ਭਰ ਜਾਣਾ ਹੀ।
ਸਹੀ ਆ।
ਗਲੋਇੰਗ ਹੋਈ ਪਈ ਪੂਰੀ ਮੂੰਹ ਤੇ ਅਸਤਰ।
ਲੋ ਵੀ ਮਿੱਤਰੋ, ਆ ਗਏ ਘਰੇ, ਤੁਹਾਨੂੰ ਪਤਾ ਹੁਣ ਕਰਨ ਦੇ ਮੁੰਡੇ ਕੰਮ ਕਹਿੰਦੇ।
ਆਂਦਾ ਆਂਦਾ ਜੇ ਤੂੰ ਨਹੀਂ ਤੇ ਕੋਈ ਹੋਰ ਸਹੀ, ਜੇ ਤੂੰ ਨਹੀਂ ਤੇ ਕੋਈ ਹੋਰ ਸਹੀ, ਜੇ ਉਹ ਵੀ ਨਹੀਂ ਤੇ ਫਿਰ ਹੋਰ ਸਹੀ।
ਹਾਂ, ਅੱਛਾ, ਹਾਂ, ਅੱਛਾ, ਅਸਤਰ ਅਸਤਰ ਨਹੀਂ ਬੈਠੇ ਆ।
ਅਸਤਰ ਨਹੀਂ, ਰੋਕੀ ਨਹੀਂ ਆ।
ਰੌਕੀ ਮੈਂਟਲ ਆ।
ਵੰਡ ਲੈਣ ਦੇ ਤੂੰ ਪੱਠੇ ਹੋਰ ਪਾ ਦੀਆਂ ਬਸ।
ਪਾ ਦੇ ਪੱਠੇ।
ਪੱਠੇ ਲਿਆਉਣੇ ਪੈਣੇ, ਫੇਰ ਹੀ ਵਿਆਹ ਜਾਣਾ, ਇਦਾਂ ਨਹੀਂ ਆਣਾ, ਘਰਦਿਆਂ ਘਰੋਂ ਕੱਢ ਦੇਣਾ ਨਹੀਂ।
ਪੱਠੇ ਲੈ ਕੇ ਫੇਰ ਹੀ ਜਾਵਾਂਗੇ।
ਵੰਡ ਕਿੱਥੇ ਯਾਰ ਭਲਾ? ਉਹ ਚਾਚੇ ਨੂੰ ਫੋਨ ਲਾਉਣਗਾ, ਭੈਣ ਚੋਦ ਆ ਜਾਣਾ, ਚੱਲੀਏ।
ਕੋਈ ਨਹੀਂ, ਲਾਉਨੇ ਆ। ਦੂਜੀ ਨੂੰ ਵੇਖਾਂ ਕੀ ਕਰਨ ਦਿਆ।
ਦੂਜਾ ਵਾ।
ਉਹ ਅਸਤਰ ਓਈ ਗੱਲ ਕੀ ਕਰਨ ਦਿਆ?
Coffee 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 cold coffee.
ਕਿੱਥੇ ਕਾਫੀ ਕਿੱਥੇ ਆ? ਕੋ ਕਿਹੜੀ ਕੋਲਡ ਬਣਾਉਣੀ ਆ?
ਯਾਰ ਹਾਂ।
ਪਰ ਪਾਈ
ਬਰਫ ਭਰਾਵਾ, ਇਹ ਇਹਨੂੰ ਮਿਕਸ ਤੇ ਕਰ ਲੈਂਦਾ, ਬਰਫ ਗਲਾਸਾਂ 'ਚ ਪਾਉਂਗਾ।
ਹੂੰ ਮਿਕਸੀ ਚਲਾਉਣੀ ਕਿੱਥੇ ਆ? ਕਿੱਥੇ ਬੋਰਡ ਕਿੱਥੇ ਆ?
ਗਲਾਸੀ ਦੇ ਕਿਸੇ ਨੇ ਕਹਿਣਾ ਇਹ ਚਮਚੇ ਨਾਲ ਬਣਾਈ ਦੀ, ਭਰਾ ਪਤਾ ਸਾਨੂੰ।
ਓਏ ਓਏ, ਤੁਹਾਨੂੰ ਬੱਟੀ।
ਟਾਈਮ ਲੱਗਦਾ ਚਮਚੇ ਨਾਲ ਠੀਕ ਹੈ
ਹਾਂ,
ਕਾਫੀ ਮਾਸਾ ਵੱਧ ਬਣਾਈ, ਤਾਏ ਨੂੰ ਦੇਣੀ ਓ।
ਜਾਣੇ ਜਾਣੇ।
ਕਿਹਨੂੰ ਦੇਣੀ?
ਤਾਏ ਆਪਣੇ ਨੂੰ ਕਾਫੀ ਵੱਧ ਬਣਾ ਲਈ।
ਤਾਏ ਨੂੰ ਦੇਣੀ ਓਏ।
ਆਹੋ ਕਾਫੀ।
ਪਰ ਕਾਫੀ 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 ਦੇਣੀ ਆ। ਇਹ ਨਾ ਪੂਜੀ ਆ ਕੇ ਇਹ ਤਾਂ ਜ਼ਿਆਦਾ ਗਲਤ ਹੋ ਗਿਆ ਕੰਮ ਉਹਦੇ।
ਇਹ ਦੇਣ ਦੇਣਾ ਹੁੰਦੀਆਂ, ਚਲਾਉਣੀ ਆਉਂਦੀ ਊ।
ਨਾ।
ਨਾ ਉਹਨੇ ਤੇ ਕਦੀ
ਯਾਰ ਕਿੱਥੋਂ ਲੈ ਕੇ ਲਾਇਆ ਇੱਥੇ?
ਕਿਹੜਾ ਤੇ ਇੱਥੋਂ ਹੀ ਲਾਇਆ, ਇੱਥੋਂ ਫੜ ਕੇ।
ਇਹ ਸਾਰਾ ਧੋਤਾ ਹੀ, ਥੱਲੇ ਧੋਤਾ ਇਹਨੂੰ।
ਨਾ, ਆਹੋ ਧੋਤਾ ਭਰਾ।
ਚੱਲੀ ਨਹੀਂ ਜ਼ਿਆਦਾ ਕੱਪ ਬਦਲ।
ਬਾਕੀ ਕਿੱਦਾਂ ਕੱਢਣਾ ਉਹ ਸਮਾਨ ਜਿਹਾ?
ਪਾਣੀ ਪਾ ਲਾ ਮਾਸਾ।
ਉਹ ਨਹੀਂ ਪਤਲੀ ਹੋ ਜਾਣੀ।
ਆਪਾਂ ਵੀ ਕੌਫੀ ਬਣਾਵਾਂਗੇ ਜ਼ਿੰਦਗੀ 'ਚ। ਪਾਣੀ ਨਾ ਮਾਰੀ, ਦੁੱਧ ਪਾ ਲਾ।
ਜਾਂ ਦੁੱਧ ਕਾਹਤੋਂ ਪਾਉਣਾ? ਕੱਖ ਨਹੀਂ ਪਾਉਣਾ, ਚਮਚਾ ਪਾਉਣਾ ਬਸ ਯਾਰ।
ਪਾਣੀ ਮਾਰ ਮਾਸਾ ਆ।
ਉਹ ਭਰਾਵਾ, ਪਾਣੀ ਪਾ ਕੇ ਵੀ ਉਹ ਲਾਉਣੀ ਤੇ ਪੈਣੀ, ਫੇਰ ਹੀ ਪਾਣੀ ਪਾਉਂਗਾ। ਪਾਣੀ ਪਾਣੀ ਥੋੜਾ ਪੀਣਾ ਗੱਲਾਂ।
ਓਏ, ਆ ਕਰਨੇ ਆ ਓਏ, ਐਨ ਮੂੰਹ ਕਮਾਨ,
ਓਏ ਬਣਾ ਗਿਆ ਯਾਰ ਦਲੇਰਿਆ, ਔਖੜੀ ਆ।
ਐਨ ਮੂੰਹ ਕਰ, ਮੂੰਹ ਕਰ ਇਹਨੂੰ। ਪਹਿਲਾਂ ਮੂੰਹ ਕਰ ਇਹਨੂੰ, ਬਾਹਰ ਆ।
ਮੈਨੂੰ ਦਿਖਣੀ ਆ।
ਲੈ ਲੈ, ਵੱਡਾ ਏ ਕਿੱਡਾ ਫੇਸ ਵਾਸ਼। ਐਨੂੰ ਕਰ ਮੂੰਹ ਹੁਣ।
ਨਾ ਕਰ ਯਾਰ।
ਤੂੰ ਇਹਨੂੰ ਮੂੰਹ ਕਰ।
ਨਹੀਂ ਕਰਨਾ।
ਲੈ, ਇਹਨੂੰ ਬੰਨੀ ਲਾਲ।
हमको कुछ दिख नहीं रहा भैया। माँ मुझे कुछ दिखाई नहीं दे रहा माँ। ਨਾ ਕਰ ਯਾਰ।
ਮੂੰਹ ਨਹੀਂ ਧੋਂਦਾ।
ਮਾਲ ਤੇ ਲੈਂਦੇ ਕਰੀ।
ਇਹ ਕਿਹੜਾ ਲਿਆਂਦਾ ਜਿਹੜਾ ਅੱਜ ਲਾਇਆ?
ਪੈਸੇ ਲੱਗੇ।
ਕਿਹੜਾ ਲਿਆਂਦਾ ਜਿਹੜਾ ਅੱਜ ਲਾਇਆ?
ਮਾਇਆ ਲੱਗੀ ਇੱਥੇ ਖੁੱਲੀ।
ਨਹੀਂ, ਜਿਹੜਾ ਅੱਜ ਲੈ ਕੇ ਆਇਆ ਉਹ ਲਾਇਆ ਹੀ।
ਉਹ ਸੱਚਾ ਹੀ ਆਂਦਾ, ਦੋ ਤੇ ਅੱਗੇ ਪਏ ਘਰੇ।
ਲਾਇਆ ਕਿਹੜਾ ਵਾ?
ਜਿਹੜਾ ਅੱਜ ਲੈ ਗਏ।
ਉਹਦੀ ਇਹੋ ਜਿਹੀ ਸਮੈਲ ਸੀ।
ਇਹੋ ਹੀ ਉਹ।
ਪਤਾ ਨਹੀਂ ਫਿਰ।
ਮੈਂ ਹੀ ਪੂਛ ਚੁੱਕਿਆ।
ਪੂਜੀ।
ਚੁੱਪ ਕਰ ਲੈ, ਲੱਸੀ ਨਹੀਂ ਦੱਸੀ ਦਾ ਨਹੀਂ ਹੁੰਦਾ, ਵਲੌਗ 'ਚ ਹੀ ਵੇਖੂਗਾ ਉਹ।
ਪੂਜੀ ਓਏ। ਆ ਤੇਰੇ ਵਾਲਾ ਲਾਉਂਦਿਆ ਹੀ।
ਉਹ ਨਹੀਂ ਨਹੀਂ, ਵਲੌਗ 'ਚ ਹੀ ਵੇਖੂਗਾ ਕਿਹਦਾ ਲੱਗ ਗਿਆ।
ਫੇਸ ਵਾਸ਼ ਤੇਰੇ ਵਾਲਾ ਲਾ ਲਿਆ ਇਹਨੇ।
ਉਹੀ ਫਿਰ
ਹਾਂ, ਜਿੰਨਾ ਸਾਡੇ ਨਾਲ ਵੈਰ ਭਾਈ ਜਾਂ ਪਿੰਡ ਛੱਡ ਕੇ ਜਾਂ ਹਿੰਡ ਛੱਡ ਕੇ, ਇਹ ਵੀ ਦੱਸ ਦਈਏ ਤੈਨੂੰ।
ਹਿੰਦ।
ਇਹ ਸੁਣਿਆ ਮੈਂ ਵੀ ਕਿਤੇ ਹੋਰ ਛਿੱਤਰ ਹੀ ਖਾਦੇ ਅੱਜ ਤੱਕ ਦੇ।
ਹਾਂ, ਬਣੀ ਤਾਂ ਨਹੀਂ ਗੱਲ।
ਬਣ ਗਈ, ਬਣ ਗਈ।
ਕਿੱਥੇ ਆ ਗਈ ਭਾਈ?
ਬਰਫ
ਹੋ ਪੂਰਾ ਸ਼ੈਫ ਵਾਲਾ ਕੰਮ ਹੁੰਦਾ ਇੱਥੇ, ਜਿਆਦੀ ਗੱਲ ਆ ਤੇ।
ਭਲਾ ਮੇਰੀ ਗੱਲ ਸੁਣ, ਮੇਰਾ ਤਾਂ ਥੋੜੀ ਕੁ ਕੌਫੀ ਪਾ ਗਈ।
ਹਾਂ, ਹੋਰ ਕਾਫੀ ਪਾਉਣੀ ਆ?
ਆਹੋ, ਇੱਕ ਵਾਰੀ ਤੁਹਾਡੀਆਂ ਅੱਖਾਂ ਨਾ ਬੰਦ ਹੋਣ।
ਬਸ ਆਹੋ ਤੇ ਕੰਮ ਕਰਨਾ ਵਾ ਤੇ ਮੰਨ ਲਓ ਵੀ ਪੂਰੀ ਸਟਰੋਂਗ ਹੋਵੇ।
ਸਟਰੋਂਗ ਹੁੰਦੀ, ਸਟਰੋਂਗ ਸਟਰੋਂਗ।
ਸਟਰੋਂਗ ਸਿਟਰਾ ਜਿੰਦ ਨਹੀਂ ਕਿਹਾ ਮੈਂ, ਸਟਰੋਂਗ ਕਿਹਾ ਵਾ।
ਹਾਂ, ਪਹਿਲਾਂ
ਆਂਦਾ ਓਏ, ਆਂਦਾ ਥੋੜੀ ਹੋਰ ਕਾਫੀ ਪਾ ਦੇਣਾ ਵਾ, ਪੂਰੀ ਕੈੜੀ ਜਿਹੀ ਹੋ ਜੂ। ਮੈਂ ਸਟਰੋਂਗ ਚਾਹੀਦੀ ਇਹਨੂੰ,
ਕੀਤੀ ਸ਼ਾਪਿੰਗ ਆ ਜੱਟ ਨੇ ਉਹ ਲੰਡਨ ਤੋਂ ਨਹੀਂ ਜਿਹੜੇ ਕਰਦੇ ਸੀ ਗੱਲਾਂ ਸੁਣਦੇ।
ਅੱਖਾਂ 'ਚ ਵੱਕਣੀਆਂ ਨਹੀਂ ਚਾਹੀਦੀਆਂ ਸਾਡੀਆਂ। ਕੋਈ ਕਵੇ ਵੀ ਸਮਾਨ ਖਾਦਾ ਕੋਈ ਖਾਦਾ, ਪਰ ਇੰਨਾ ਨਹੀਂ ਪਤਾ ਵੀ ਸ਼ਾਰਟ ਹੀ ਬੜਾ ਮੋਟਾ ਲਾਇਆ ਇਹਨੇ।
ਕਾਫੀ ਬੜੀ, ਇਹ ਕਾਫੀ ਬੜੀ ਮਹਿੰਗੀ ਉਹ ਸਮਾਨ ਜਿੰਨੀ ਮਹਿੰਗੀ, ਅੱਧਾ ਡੱਬਾ ਦੇ ਵਿੱਚ ਪਾਤਾ।
ਅਹ ਹਾਂ, ਪਾ ਦੇ ਗਲਾਸਾਂ 'ਚ। ਮੇਰਾ ਗਲਾਸ ਚਾਰ ਜਣੇ ਪਕਾਉਣੇ ਆ।
ਇੱਕ ਉਹਦਾ ਤਾਇਆ ਨਹੀਂ ਆ।
ਆ ਜਿਆਦੀ ਬਰਫ ਵਾਲੇ ਦੇ ਤਾਏ ਨੂੰ ਦੇ ਦੀ, ਜਿਆਦਾ ਠੰਡੀ ਹੋਈ ਨਹੀਂ ਆ।
ਪਤਾ ਯਾਰ ਤੇ ਮੈਂ ਤੇ ਗਿਆ।
ਉਹ ਇਹਨਾਂ ਜਿਹਨੂੰ ਪਾਣੀ ਬਣ ਜਾਣਾ ਬਰਫ ਦਾ।
ਪਾਣੀ ਸੇ ਕੱਢਦੇ ਬਾਹਰ।
ਓਏ, ਅਲਮਾਰੀ ਦੇ ਕੱਪੜੇ ਰੱਖਣੇ ਸੋਨਾ ਇੱਧਰ ਆਓ, ਮੇਰੀ ਅਲਮਾਰੀ ਆ।
ਹਾਂ ਦੱਸ,
ਆਓ ਖਾਈ ਚੌਲ ਕਾ ਅਲਮਾਰੀ ਦਾ। Welcome my home. ਬਿਸਤਰੇ ਨਾ ਵਿਖਾਈ ਨਹੀਂ ਯਾਰ, ਬਿਸਤਰੇ ਦੇ ਤਾਂ ਉਹ ਆ ਕੀ ਕੀ ਲਵੇ।
ਚਾਨਣ ਵੜਾ ਦੇ। ਉਹ ਕੋਈ ਨਹੀਂ, ਆਪਣੀ ਆ।
ਕਿੰਨੇ ਪੁੱਛ ਕੇ ਅਲਮਾਰੀ ਨੂੰ ਹੱਥ ਨਾ ਲਾਈ, ਬਾੜ ਸਾਹਿਬ ਬਣਾ ਦੀ ਆ।
ਮੈਂ ਗੱਲ ਇੱਕੋ ਕਹਿਣੀ ਤੇ ਤੂੰ ਕਹਿਣਾ ਫਿਰ ਕਾਹਤੋਂ ਕਹਿੰਦਾ।
ਕੀ ਕਹੇਗਾ?
ਹਾਂ,
ਤੇ ਮੈਂ ਹਾਰ ਕਹਾਂਗਾ। ਕਿੰਨੀਆਂ ਪੱਗਾਂ ਹੁੰਦੀਆਂ ਇੱਕ, ਦੋ, ਦੋ ਪੱਗਾਂ, ਦੋ ਆ, ਇੱਕ ਹੋਰ ਪਰਨਾ ਆ ਗਿਆ।
ਤੇਰਾ ਸਾਲਾ ਬੜੀ ਡੂੰਘੀ ਨਾ ਅਲਮਾਰੀ, ਬੜੀ ਡੂੰਘੀ ਆ।
ਆਵੇ ਆ ਪਰਨਾ ਨਾ ਲੈ ਲਾ ਉੱਥੋਂ, ਇਹਦੇ ਨਾਲ ਦਾ ਖਵਾਉਂਦਾ ਜਸਕੀਰ।
ਹੂੰ,
ਮੈਂ ਹੈਗਾ ਭਰਾਵਾ, ਉਹ ਜਿਹੜਾ ਪਰਨਾ ਜਿਹੜਾ ਮੇਰਾ ਚੁੱਕਿਆ ਗਿਆ ਨਾ, ਉਹ ਬੜਾ ਘੈਂਟ ਸੀ।
ਚੱਲ ਚੰਗਾ ਬਣ ਗਈ। ਹਾਂ, ਦੁੱਧ ਦਵੇ ਉਹ ਮੱਝ ਆ।
ਦੁੱਧ ਦੁੱਧ ਇਹੋ ਹੀ ਹੋਣਾ ਹੀ ਪਤਾ ਨਹੀਂ, ਦੁੱਧ ਬੜੀ ਪਾ
ਉਹ ਦੁੱਧ ਕਿਹੜਾ ਓਏ?
ਸਾਰਾ ਹੀ ਕੱਢ ਲਾ ਬਾਹਰ। ਮਾਤਾ ਜੀ ਇਹਨੂੰ ਰੌਲਾ ਪਊ, ਆਪਣਾ ਕੀ ਜਾਣਾ।
ਫੇਰ ਫੇਰ ਕਰਨਾ ਜੁਗਾੜ।
ਮੈਂ ਦੁੱਧ ਦਾ ਲੱਥ ਜੂਗੀ।
ਇਹ ਚੱਲਦਾ ਵਧੀਆ।
ਇਹ ਚੱਲੀ ਜਾਂਦਾ।
ਦੁੱਧ ਆ ਪਾਇਆ ਹੀ ਇਹਨੇ।
ਕਿਹੜਾ ਆ ਪਿਆ ਉਹ ਬੜਾ ਸਾਗ ਰੱਖ ਮੈਂ ਤੂੰ ਦੁੱਧ ਪਾਤਾ ਈ, ਇੱਕ ਸੁਨਿਆਰਾ ਹੋਇਆ ਪਿੰਡਾਂ ਦਾ ਦੁੱਧ ਉਹ ਸੁੱਟਣ ਦਾ। ਸ਼ਹਿਰਾਂ 'ਚ ਵੇਖੀਦਾ ਪਹਿਲਾਂ ਵਰਤਣ ਲੱਗਿਆ ਕਿ ਨਹੀਂ ਕਿਲੋ ਗਿਆ ਉਹਨੇ ਸ਼ਾਮਾਂ ਨੂੰ ਆਉਣਾ।
ਹਾਂ,
ਕਿੰਨੇ ਆਉਣਾ ਸ਼ਾਮਾਂ ਨੂੰ? ਗਾਜੀ ਨਹੀਂ, ਦੋਜੀ ਹੁੰਦਾ ਹੀ ਐ ਨੈਸ ਕੈਫੇ, ਨੈਸ ਕੈਫੇ
ਦੂਜੀ
ਨੈਸ ਕੈਫੇ ਨਹੀਂ ਇਹ।
ਉਹੀ ਹੁਣ ਪਾਲੇ ਲੱਗਿਆ ਦੁੱਧ ਸਾਰਾ।
ਕਿਹੜੀ ਹੈ?
ਜਿੰਨੇ ਤੂੰ ਭਾਂਡੇ ਲਪੇਟ ਤੇ ਮੈਨੂੰ ਘਰੋਂ ਨਿਕਲਣਾ ਪੈਣਾ ਮੇਰੇ ਸਾਹਮਣੇ।
ਧੋ ਦਿਆਂਗੇ, ਧੋ ਦਾਂਗੇ, ਧੋ।
ਧੋਣੇ ਕੀ ਆ, ਧੋ ਤੇ ਉਹਨਾਂ ਦੇਣੇ ਕਰ ਦੇਣੇ। ਤੇ ਬਰਫ ਦੇ ਵਿੱਚ ਖੋਰੀ ਜਾਂਦਿਆ ਏ।
ਬਰਫ ਦੇ ਵਿੱਚ ਹੀ ਆ ਸਾਰੀ।
ਓਏ ਧਿਆਨ ਨਾਲ ਬੱਚਾ,
ਧਿਆਨ ਮੇਰਾ ਦੂਜੇ ਬੰਨੇ ਲਾ ਦਾ। ਹੁਣ ਫੜ ਟਾਕੀ ਟੂਕੀ
ਉਹ ਕੋਈ ਨਹੀਂ, ਬਾਅਦ ਚ ਹੋ ਜਿਹੜਾ ਕੰਮ ਪਹਿਲਾਂ।
ਤੇ ਕਦੇ ਉਹਨੂੰ ਘੁਮਾ ਤੇ ਲਿਆ ਕਰ ਉਹਨੂੰ ਪੂੰਛ ਛੇਤੀ ਮਾਮਾ।
ਉਹ ਚ ਤੇ ਗੱਲਾਂ ਦੁੱਧ ਪਾਤਾ ਤੂੰ।
ਕਿੱਚ ਸਾਰੀ ਪਾਈ ਪਹਿਲਾਂ
ਅੱਛਾ, ਸਾਰੇ ਗਲਾਸਾਂ 'ਚ ਪਾਤੀ ਆ।
ਪਾ ਦੀ, ਦੁੱਧ ਹੀ ਕੱਲਾ ਪਾਉਣਾ, ਇਹ ਝੱਗ ਜੀ ਬਣ ਜਾਂਦੀ ਨਾ।
ਇਹ ਘਰੇ ਮਾਰਨ ਵਾਲੀ ਨੀ ਕੁੜੀ ਹੋਵੇ ਜੇ ਇਹ ਤਾਂ ਬੁੱਢੇ ਦਾ ਓਏ ਸਾਲਾ ਬੰਦ ਕਰ ਨਹੀਂ।
ਉਹ ਭਰਾਵਾ ਕੱਖ ਨਹੀਂ ਹੁੰਦਾ।
ਓਏ ਸੜੀ ਅੱਗੇ ਵੀ ਕੱਖ ਨਹੀਂ ਹੁੰਦਾ। ਮਾਂ
ਖਵਾਰ ਨਾਲ ਸਾਫ ਕੌਣ ਕਰਦਾ ਆ?
ਉਹ ਘਮਾਈ ਨਾ ਹੁਣ, ਹੁਣ ਉਦਾਂ ਪਾ ਦੇ ਲਾ ਕੇ
ਭਰਾਵਾ ਝੱਗ ਜੀ ਬਣਦੀ ਘਮਾਉਣ ਨਾਲ।
ਝੀਕ ਜੀ ਬਣਾਉਣੀ ਆ।
ਉਹ ਨੱਪ ਦੂੰਗਾ ਨਾ ਅੱਗੇ ਵਾਂਗੂ, ਜਿੱਦਾਂ ਅੱਗੇ ਨੱਪਿਆ ਸੀ।
ਓਏ ਹੋ ਜਾ ਨਾ ਕਮਾਈ
ਗਿਆ ਵੇ।
ਭਰਾਵਾ, ਅੱਗੇ ਕਰੀ ਖਰਾਬ ਹੋਈ ਐ।
ਚੱਲ ਜਾ, ਸਟਾਰਟ ਕਰ ਤੂੰ।
ਉਹ ਸੋਚੀ ਲਾ ਤਾਂ।
ਚੱਲ ਸੋਚ ਕਮਾ ਇਹਨੂੰ।
ਚਲੋ ਨੱਪੀ ਉੱਤੋਂ ਨਹੀਂ ਹੁੰਦਾਗਾ।
ਹਾਂ,
ਉਹ ਪੂੰਝ ਦੂੰਗਾ ਮੈਂ।
ਸਾਡੇ ਬੜੇ ਲੱਗਦੇ ਆ, ਸਿੱਧੀ ਗੱਲ ਆ। ਮੈਂ ਉਦੋਂ ਧੋਤਾ ਮੈਂ ਇਹਨੂੰ।
ਛੂ ਦਾ ਯਾਰ,
ਵੇਖ ਲਾ ਉਹ ਭਰਾਵਾ ਉੱਤੇ ਉਹ ਰੋਜਾ ਫੇਰ ਇਧਰੋਂ ਇਧਰੋਂ
ਡੋਲ ਨਾ ਦਈ। ਉਹ ਜਿਹੜੇ ਪਾਣੀਆਂ 'ਚ ਖੇਡਦੇ ਕਰੋ ਕੋੜੈਲ ਨੀ, ਉਹਨਾਂ ਪਾਣੀਆਂ 'ਚ ਲੰਘ ਕੇ ਵੀ ਆਉਣਾ ਪੈਂਦਾ ਆ ਊਚੀ ਓਏ। ਲਓ ਵੀ ਮਿੱਤਰੋ, ਆ ਗਏ ਮੁੰਡੇ, ਕਹਿੰਦੇ ਫੇਰ ਅੱਜ ਪੱਠੇ ਵੱਢਣਾ। ਤੁਸੀਂ ਵੀ ਕਹਿੰਦੇ ਹੋਣੇ ਸਾਨੂੰ ਪੱਠੇ ਹੀ ਦਿਖਾਈ ਜਾਂਦੇ ਜੋ ਇੱਕ ਵੀਡੀਓ ਪਾਉਣੀ ਸ਼ੁਰੂ ਕੀਤੀ ਜਾਣਾ। ਓਏ ਮੈਂ ਕਿਹਾ ਵੀਰ ਆਂਦੇ ਨੇ ਪੱਠੇ ਹੀ ਦਿਖਾਈ ਜਾਂਦੇ, ਪੱਠੇ ਹੀ।
ਹੋਰ ਆਪਣੇ ਪੱਲੇ ਵੀ ਕੀ।
ਅੱਜ ਫੇਰ ਉਦੋਂ ਵਾਂਗੂ ਰੇਤੀ ਲੱਗ ਲੈਂਦੀ ਜੇ ਪਹਿਲੇ ਵਲੌਗ ਨੂੰ।
ਆਹੋ, ਪਹਿਲੇ ਵਾਲਾ ਗਾਣਾ ਪੂਰਾ ਕਰਦੀ ਜਿਹੜਾ ਪੈਂਡਲ ਪੈਰਾ ਬੋਲਿਆ।
ਐਡੇ ਦਿਨ ਰੇਤੀ ਲਾਈ ਆਪਾਂ। ਉਹ ਨਹੀਂ ਨਹੀਂ, ਹਜੇ ਨਹੀਂ। ਵਿਊ ਚੈੱਕ ਕਰੋ ਕਰੋ ਮਿੱਤਰੋ।
ਥੋੜੇ ਚਿਰ ਤੱਕ।
ਹੋਰ ਨਹੀਂ ਜੱਸੂ ਪਤਾ ਅੱਜ ਗੱਲ ਹੀ ਵਲੌਗ ਪੂਰੀ ਵਲੌਗ ਇਹਦਾ view.
ਹਾਂ, you
ਤੁਹਾਨੂੰ ਪਤਾ ਫਿਰ ਬੰਬੀ ਤੇ ਜ਼ਿਆਦੀ ਗੱਲ ਆ, ਤੇ ਇਹਦੇ ਤੇ ਬੋਲ ਕਹਿ ਹੀ ਨਹੀਂ ਸਕਦੇ ਵੀ ਕੀ ਗੱਲ ਆ, ਤੇ ਜ਼ਿਆਦੀ ਦਹਿਸ਼ਤ ਆ।
ਪੈਸੇ ਲੱਗੇ
ਤੇ ਸਾਡਾ ਇੱਕ ਬੰਦਾ ਉਹ ਕਾਹਨੂੰ ਕਹਿੰਦਾ ਹੁੰਦਾ ਮੈਂ, ਆਹੋ ਕਹਿੰਦਾ ਮੇਰੀ ਪੰਡ ਵੱਢ ਦਿਓ।
ਇੱਥੇ ਉਹ ਗਿਆ ਨੀ, ਗਿਆ ਨੀ ਉਹ।
ਜਾਣਾ ਇਕੱਠੇ ਹੀ ਜਾਣਾ ਹੁਣ ਆਪਾਂ, ਤੈਨੂੰ ਪਤਾ ਫਿਰ ਆਪਣੇ ਤੋਂ ਕੋਲ ਹੈਗਾ ਹੁਣ ਮੋਟਰਸਾਈਕਲ ਦੋ ਹੋ ਗਏ ਆ, ਇਹ ਤੇ ਆਪਾਂ ਚੱਲ ਜਾਣਾ।
ਆਹੋ ਆਹੋ ਆਹੋ,
ਅੱਗੇ ਮੋਟਰਸਾਈਕਲ ਨਹੀਂ ਹੈਗਾ, ਅੱਗੇ ਕੈਂਸਲ ਸੀ। ਅੱਜ ਮਿੱਤਰੋ ਪਾਠ ਆ ਸੱਜਣ ਸਾਡੇ ਘਰੇ, ਅੱਜ ਜਾਣਾ ਸੀ ਮਿੱਤਰੋ।
ਲੈ ਉਹਦਾ ਨਾਂ ਲਿਆ ਹੀ ਤੇ ਆ ਗਿਆ ਈ।
ਅਸੀਂ ਅਸੀਂ ਹੁਣੇ ਹੁਣੇ ਨਾਂ ਹੀ ਲੈਂਦੇ ਹਾਂ ਉਹਦਾ ਬੰਦੇ ਦਾ।
ਓਏ
ਓਏ ਓਏ ਉਹੀ ਗੱਲ ਓਏ ਓਏ ਫਿਰ, ਓਏ ਫਿਰ, ਓ ਯੈਸ ਹੋ ਗਈ,
ਆ ਯਾਰ ਕਰ ਗੱਲ, ਛੇਤੀ ਵੱਢ ਗਾ, ਮੈਂ ਪੱਠੇ ਲੈਣ ਆਇਆ ਵਾਂ।
ਯੈਸ ਹੋ ਗਈ ਅੱਜ, ਯੈਸ।
ਦੱਸਦਾ ਸੀ ਤੇਰੇ ਆਉਣ ਤੋਂ ਪਹਿਲਾਂ,
ਗੁੱਡ ਹੋ ਗਿਆ ਚਾਚਾ। ਹੈਂ,
ਪੂਜੀ ਐ ਕਰੋ,
ਤੇਰੇ ਆਉਣ ਤੋਂ ਪਹਿਲਾਂ ਆਖਿਆ ਨਾ ਬੰਦਾ ਦੰਦ ਪਾਣਾ।
ਅਸੀਂ ਤੇਰਾ ਨਾਂ ਹੀ ਲਿਆ ਸੀ ਗੁਰੂਆ, ਹਜੇ ਨਾਂ ਹੀ ਲਿਆ ਸੀ।
ਮੈਂ ਆਖਿਆ ਚੱਲ ਲੈ ਆਈ ਹੁਣ, ਮੈਂ ਇੱਥੋਂ ਜਾਣਾ ਵਾ।
ਮੂੰਹ ਖੋਲ ਕੇ ਦਿਖਾ ਦੇ ਪਾਲਾ ਜੇ ਵੀਰ ਨੂੰ ਕੌਣ ਆ। ਵੈਸੇ ਤਾਂ ਜਾਣਦੇ ਹੀ ਸਾਰੇ।
ਲੈ ਕਿਹੜੀ ਗੱਲ, ਫੈਨ ਫੋਲੋਇੰਗ ਬੜੀ ਆ।
ਆਵੇ ਚੈਨੀ ਪਹਿਲਾਂ ਕੱਢ ਲਾ ਫੁਕਰੀ ਤੇ ਭੈਣ ਪਹਿਲਾਂ ਆਣਾ ਤੁਹਾਡੀ।
ਵਾਹ, ਉਹਨੇ ਦੇ ਸਾਰਿਆਂ ਨੇ ਜਿੰਨੇ ਚੈਨੀ ਪਾਈ ਆ।
ਲੈ ਲੈ ਵੀਹ ਚੈਨੀਆਂ ਰੋਲ ਦਾਂਗੇ ਪੈਰਾਂ 'ਚ ਅਸੀਂ। ਓਏ ਆ ਤੇਰਾ ਜੇ ਹੀ ਆ।
ਹੋਰ ਜੀ,
ਓ ਯਾਰ ਅੰਦਰ ਓਏ ਨਾ ਨਾ ਤਰਨ ਨੀ ਆ।
ਉਹ ਲੈ ਫੇਰ ਇੱਕ ਕੰਮ ਹੋ ਗਿਆ ਈ।
ਹਾਂ
ਚੱਲ ਕੋਈ ਨਹੀਂ, ਇਹਨੇ ਲੈ ਆਂਦੇ ਗਲਵਸ ਨਹੀਂ ਤੇ
ਚੱਲ ਕੋਈ ਨਹੀਂ, ਗਲਵਸ ਨੂੰ ਆਪਾਂ ਪ੍ਰਸ਼ਨ ਕਰਨਾ ਵਾ। ਚੱਲ
ਮੇਰੀ ਸੁਣ ਲਾ ਗੱਲ, ਖਾਨਾ ਬਦੋਸ਼ਾ।
ਹਾਂ
ਉਹਨਾਂ ਮਤਲਬ ਸਵਾਦ ਦੇ ਦਿੱਤਾ ਕੰਮ ਮੂੰਹ ਚ।
ਕਿੱਦਾਂ ਫਿਰ ਮਿੱਤਰੋ?
ਓਏ ਯਾਰ,
ਓਹੋ ਕਾਲ
ਚਾਚਾ ਲੱਤਾਂ ਫੜ, ਚਾਚਾ ਲੱਤਾਂ।
ਇੱਧਰ ਇਹ
ਇੱਧਰ ਮੈਂ ਵੀ ਆ ਗਿਆ ਈ।
ਕਾਲ ਬੰਦਾ ਦਾ ਬੰਦਾ ਦਾ ਆਂਦਾ ਉੱਡ ਕੇ ਫੋਟੋ ਖਿੱਚ।
ਉਹ ਪਿਓ ਯਾਰ ਨਾ ਬੜਾ ਵਿੱਚ ਚਾਚਾ ਗੁੱਡ ਹੋ ਗਿਆ ਈ, ਗੁੱਡ ਹੋ ਗਿਆ ਚਾਚਾ,
ਓਏ
ਓਹੋਈ
ਗੁੱਡ ਹੋ ਗਿਆ ਈ, ਗੁੱਡ ਹੋ
ਹੋ ਜਾਂਦਾ ਆ।
ਹੋ ਜਾਂਦਾ ਕਿਸੇ ਵੇਲੇ ਵਾਧਾ ਘਾਟਾ,
ਗਿਆ ਚਾਚਾ, ਗੁੱਡ ਹੋ ਗਿਆ ਈ, ਗੁੱਡ ਹੋ
ਚੱਲ ਫੋਟੋ ਖਿੱਚ।
ਕੋਈ ਗੱਲ ਨਹੀਂ ਆ, ਬੰਦੇ ਸੈੱਟ ਸਾਰੇ ਅੱਜ ਆਨੰਦ
ਗਿਆ ਈ ਚਾਚਾ, ਗੁੱਡ ਗੁੱਡ ਗੁੱਡ।
ਗੁੱਡ ਗੁੱਡ।
ਜਾਵੇ।
ਓ ਯਾਰ ਪੱਠੇ ਵੱਢ।
ਓ ਕਾਲ
ਫੇਰ ਕੈਸੇ?
ਖਿੱਚ ਗਏ। ਕਹਿੰਦਾ ਜਿਹੜੇ ਪਾਣੀਆਂ 'ਚ ਖੇਡਦੇ ਕ੍ਰੋਕੋਡਾਈਲ ਨਹੀਂ, ਉਹਨਾਂ ਪਾਣੀਆਂ ਨੂੰ ਟੱਪ ਕੇ ਆਉਣਾ ਪੈਂਦਾ ਆ।
ਅੱਛਾ ਅੱਗੇ
ਓ ਕਾਲ ਓ ਹੱਥ ਖੜਾ ਕਰ ਓਏ। ਓ ਕਾਲ ਕੀ ਗੱਲ ਹੋਈ? ਕੀ ਗੱਲ ਗੱਲ ਕੀ ਹੋਈ?
ਮਿੱਤਰੋ, ਸਾਰਾ ਦਿਨ ਫਿਰ ਕੇ ਤੇ ਵਲੌਗ ਨੂੰ ਰਾਤ ਦਾ ਚੇਤਾ ਆ ਗਿਆ ਵਲੌਗ।
ਇਹਨੂੰ ਤਿਆਰ ਕਰਾਇਆ, ਸ਼ਹਿਰ ਜਾਣਾ ਵਿਚਾਰਾ, ਪੱਗ ਪੁੱਗ ਬੰਨ ਕੇ ਬੈਠਾ ਹੀ, ਨਾ ਕਰਤੀ। ਕੱਲ ਚੱਲਾਂਗੇ।
ਐਨ ਮੂੰਹ ਕਰ, ਮੂੰਹ ਕਰ ਨਾ, ਕਿੱਡੀ ਪੱਗ ਬੰਨ ਗਿਆ ਵੇਖ।
ਮੂੰਹ ਤੇ ਕਹਿ ਰਿਹਾ ਇਹਨੂੰ, ਮੂੰਹ ਤੇ ਕਹਿ ਰਿਹਾ।
ਤੂੰ ਮੰਨੀ, ਤੂੰ ਵੀ ਹੁਣੇ ਲਾ ਕੇ ਆਇਆ।
ਅਸੀਂ ਕਾਹਦੀ ਪੱਗ ਬੰਨੀ, ਅਸੀਂ ਤਾਂ ਇਦਾਂ ਤੁਰੇ ਫਿਰਦੇ।
ਤੂੰ ਕਿਹੜਾ ਇਹਨੂੰ ਵੇਖਿਆ ਸੀ ਤੇ ਤੈਨੂੰ ਫੋਨ ਤੇ ਕਿਹਾ ਸੀ ਬੰਨੀ ਅਸੀਂ ਹੈਂ।
ਬੜਾ ਬੜੀ ਤਿਆਰ ਕਿਉਂ ਹੋਇਆ ਕਰੋੜੀ ਤਾਈਆਂ ਰੌਲਾ ਪਾਉਂਦਾ, ਨਹੀਂ ਨਹੀਂ ਹੁਣੇ ਜਾਣਾ, ਹੁਣੇ ਜਾਣਾ।
ਜੋ ਘਰੋਂ ਜੋ ਘਰੋਂ ਬੰਦੇ ਗਦਾਰ ਹੋ ਜਾਣ।
ਮੈਂ ਕਿਹਾ ਕੋਈ ਨੀ ਸਵੇਰੇ ਚੱਲ ਜਾਣਾ, ਕੰਮ ਜ਼ਿਆਦੇ ਹੋਣਗੇ ਸ਼ਹਿਰ ਵਾਲੇ। ਨਹੀਂ ਨਹੀਂ ਹੁਣੇ ਜਾਣਾ।
ਇਹਨੇ ਪੱਗ ਵੀ ਨਹੀਂ ਲਈ, ਕੀ ਪਤਾ ਇਹਨਾਂ ਦਾ ਕੀ ਪਤਾ ਲੈ ਹੀ ਜਾਣਾ।
ਆਹੋ ਪੱਗ ਵੀ ਨੀ ਲਾਈ ਆ।
ਨਹੀਂ ਨਹੀਂ, ਉਹ ਮੈਂ ਲਾਈਵ ਕਿਸੇ ਹੋਰ ਗੱਲੋਂ ਨਹੀਂ, ਮੇਰੀ ਗੱਲ ਸੁਣ।
ਹੂੰ
ਸਨੈਪ ਪਾਉਣੀ, ਸਨੈਪ ਪਾਉਣੀ।
ਪੰਜ ਮਿੰਟ ਪੰਜ ਨਹੀਂ, ਪੰਜ ਮਿੰਟ ਪਹਿਲਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਪੰਜ ਮਿੰਟ ਪਹਿਲਾਂ ਤੇ ਮੈਂ ਫੋਨ ਲਾਇਆ ਇਹਨੂੰ, ਤੇਰੇ ਤੈਨੂੰ ਫੋਨ।
ਇਹ ਨਹੀਂ ਫੋਨ ਨਹੀਂ ਦੇਣਾ, ਸਨੈਪ ਨਹੀਂ ਪੈਣ ਦੇਣੀ, ਫੋਨ ਨਹੀਂ ਦੇਣਾ।
ਹੂੰ
ਮੈਂ ਕਿਹਾ ਮੈਂ ਨਹਾਤਾ ਨਹੀਂ, ਕੋਈ ਚੱਕਰ ਨਹੀਂ, ਬਸ ਕਬ ਤਿਆਰ ਹੋ ਗਿਆ ਨਾ, ਮੈਂ ਵੀ ਹੋ ਗਿਆ ਇਹ ਤੇ ਚੱਲ। ਪੰਜਾਂ ਮਿੰਟਾਂ ਬਾਅਦ ਮੁੱਕਰ ਗਿਆ, ਆਂਦਾ ਜਾਣਾ ਹੀ ਨਹੀਂ।
ਉਹ ਮੈਂ ਕਿਹਾ ਚੱਲ ਸਵੇਰੇ ਕੰਮ ਹੋਏ ਨੀ ਬੜੇ।
ਆ ਵੇ ਜਦੋਂ ਬੰਦੇ ਘਰੋਂ ਘਰੋਂ ਗੱਦਾਰ ਹੋਏ ਨਾ ਆ ਬੰਦੇ ਜੇ ਉਹ।
ਬੰਦੇ ਕਿ ਜੋ ਘਰੋਂ ਕਿਦਾਂ
ਉਹ ਮੈਂ ਕਿਹਾ ਆਪਣੇ ਕੰਮ ਬੜੇ ਆ, ਮੈਂ ਕੰਮ ਸੋਚੇ ਫਿਰ।
ਹਾਂ
ਮੈਂ ਪੈਂਟਾਂ ਪੂੰਟਾਂ ਸੈੱਟ ਕਰ ਲਾਂਗੇ ਸਵੇਰੇ ਕਰਾਂਗੇ।
ਉਹ ਤਾਂ ਤਰਨ ਤਾਰਨ ਬਾਰਾਂ ਗਿਆ ਨਹੀਂ ਨਾ ਹੁੰਦੇ ਕਦੀ ਫਿਰ।
ਯਾਰ ਵਾਰ ਐਵੇਂ ਤੇਲ ਫੂਕੀ ਹੁਣ ਉਹਨੇ ਗਿਆ ਨਾ, ਅੱਗੇ
ਹਾਂ
ਹੁਣ ਜ਼ਿਆਦਾ ਨਹੀਂ ਨਾ ਹੈਗੇ।
ਵਾਧੂ ਹੁੰਦੇ ਸੀ, ਅੱਗੇ ਵੱਡਾ ਇੱਥੇ ਸੀ।
ਹਾਂ ਹੁਣ ਤੇ ਕਹਿ ਔਖਾ।
ਪਰਵਾਹ ਨਹੀਂ ਉਹਨੂੰ ਹੋਈ। ਉਹ ਤੋਂ ਮੈਂ ਸੌ ਮੰਗਦਾ, ਉਹ ਮੈਨੂੰ ਪੰਜ ਸੌ ਮੰਗਦਾ ਸੀ।
ਉਹ ਨਹੀਂ ਹੈਗੇ।
ਹੁਣ ਸੌ ਨਹੀਂ ਮਿਲਦੇ ਆ।
ਹੁਣ ਤੇ ਘਰ ਦੇ ਪੰਜਾਹ ਮੰਗ ਲਏ ਹੋ ਗਏ ਤੇ ਨਾ ਇਹ ਕਹਿਣ ਦਿਆ।
ਹਾਂ।
ਅੱਗੇ ਗੱਲ ਹੋਰ ਹੀ।
ਗੇਮ ਗੂਮ ਲਈ ਆਇਓ।
ਮੇਰੇ ਕਿੱਡੇ ਕਾਫ ਵੇ ਟੰਗਣ ਦੇ ਵਿਆਹ ਚ ਲਿਆਂਦਾ ਉਧਰੇ।
ਟੌਰ ਬੜੀ ਫੁਗਰੀ ਫਿਰ ਜਾਣਾ ਕਿਤੇ ਆਪਾਂ ਗੁਰਦੁਆਰੇ ਜਾਣਾ ਨਾ ਕਹਿੰਦੇ
ਪਬਜੀ ਲਾ ਲਈ।
ਹੂੰ
ਪੱਗ ਬੱਧੀ ਵੇਲੇ ਤੇ ਅਸੀਂ ਅਸੀਂ ਉਤਰਾ ਪਰਲੇ
ਏ ਪੰਜਾਹ ਵਾਲੀ ਬੰਨੀ ਸੀ ਇਹਨੇ ਜਿਹੜਾ ਦੱਸਣ ਐਵੇਂ ਲਾ ਦੀ ਪੱਠਿਆ ਪੱਠਿਆਂ ਵਾਲੀ ਮੈਂ ਨਾ ਪੰਜਾਹ ਵਾਲੀ ਬੰਨ ਕੇ ਗਿਆ ਤੇ ਮੈਨੂੰ ਦੱਸਦਾ ਸੀ।
ਪੰਜਾਹ ਵਾਲੀ ਫਿਰ ਲਾ ਤੀ ਪੁੱਛ ਦਲੇਰ ਨੂੰ, ਮੈਂ ਪਹਿਲਾਂ ਹੀ ਕਿਹਾ ਮੈਂ ਪੱਗ ਲਾ ਦੇਣੀ ਤੇ ਘਰੇ ਆਇਆ ਤੇ ਉਹ ਲੱਥੀ ਪਈ ਤੇ ਮੈਂ ਹੁੱਡੀ ਪਾਈ ਤੇ ਹੁੱਡੀ ਲਾ ਹੁਣ ਪਾਉਣ ਦੇ ਨਾਲ ਹੀ ਉਹ ਲੈ ਗਈ ਤੇ ਮੈਂ ਨੀਲਾ ਪਰਨਾ
ਐਵੇਂ ਉਹ ਤਰ੍ਹਾਂ ਲਾਥੀ ਜੇ ਨਾ ਲਾਥੀ ਤੇ ਬੰਨ ਕੇ ਪੰਜਾਹ ਵਾਲੀ ਜਾਣਾ।
ਤੇ ਮੈਂ ਪੁੱਛਣਾ ਦੇਰ ਨੂੰ ਮੈਂ ਕਰੂੰਗਾ ਤੇ ਮੈਂ ਤੇ ਲੇਰਾ ਮੈਂ ਲੋਰ ਲੋਰ ਪਾ ਲਿਆ ਸੀ ਤੇ
ਹੂੰ
ਤੇ ਮੈਂ ਵੀ ਲੋਅਰ ਪਾਇਆ, ਮੈਂ ਵੀ ਲੋਅਰ ਪਾਇਆ।
ਲੋਰ ਪਾ ਕੇ ਮੈਂ ਪੰਜਾਹ ਵਾਲੀ ਪੱਗ ਬੰਨੂ ਤੇ ਲੋਰ ਵਾਲੇ ਨੇ ਪੰਜਾਹ ਦੀ ਪੱਗ ਬੰਨੂ ਲੈ।
ਲੋਅਰ ਵੀ ਸਹੀ ਵੈਸੇ, ਮੈਂ ਵੀ ਇਹੋ ਤੇਰੇ ਨਾਲ ਦਾ ਹੀ ਪਾਇਆ ਅੱਜ।
ਹੋਰ ਤੇ ਤੇਰਾ ਕੀ ਪਤਾ,
ਇਹਨੂੰ ਪੁੱਛ ਲੋਰ ਨਾਲ ਮੈਂ ਪੰਜਾਹ ਵਾਲੀ ਪੱਗ ਬੰਨੂਗਾ।
ਆਹੋ, ਤੂੰ ਬਾਈ ਕੱਪੜੇ ਚੇਂਜ ਕਰ ਲੇਗਾ।
ਤੇਰਾ ਕੀ ਪਤਾ ਪਾ ਲੈਣਾ।
ਓਏ ਓਏ ਚੁੱਪ ਬੀਬਾ ਰੱਤੀ ਕੇ ਸੰਭਲ ਕੇ
ਮੈਂ ਕੋਈ ਗੱਲ ਕਰਨੀ ਹੁਣ ਵਲੌਗ ਚ ਕਹਿ ਨਹੀਂ ਸਕਦਾ।
ਆ
ਅੱਛਾ
ਤੇਰੇ ਵਰਗੇ ਨਾ ਆਹ ਆਡੇ ਬਾਗ ਚ ਡੱਬੇ ਆ ਮੂਲੀਆਂ
ਬੱਬਰ
ਬੱਬਰ
ਵਾਲੇ ਮੂਲੀਆਂ ਵਾਲੇ ਬਾਗ ਚ ਡੱਬੇ ਸੀ ਤੇਰੇ ਵਰਗੇ।
ਬੱਬਰ ਹੋਣੀ ਨਹੀਂ ਆਉਂਦੇ।
ਗਿਆਰਾਂ ਗਿਆਰਾਂ ਸੌ ਦੋ,
ਬਸ ਕਰ, ਇਹ ਫੁਕਰੀ ਫੁਕਰੀ ਡਹਿ ਪੈਂਦੇ ਪਹਿਲਾਂ, ਬਾਅਦ ਚ ਬਾਅਦ ਚ ਕਹਿਣਾ ਮਾਰਾ ਨਹੀਂ ਨਹੀਂ, ਬਾਅਦ ਸਵੇਰੇ ਕਹਿਣਾ ਉੱਠਿਆ ਨਹੀਂ ਆਉਂਦਾ।
ਗਿਆਰਾਂ ਸੌ ਤਿੰਨ।
ਡੇਢ ਫੁੱਟ
ਉਹਦੇ ਬਾਅਦ ਨਾਲ ਹੀ ਉਤਰਾ ਵੀ ਦੇਣੇ ਆ।
ਵੇ ਵੇ ਲੋਕ ਲੋਕ ਕਹਿੰਦੇ ਮਿਹਨਤ ਲਾਓ, ਇਹ ਲਾਲਚ ਨਾਲ ਲਾਉਂਦਾ ਜੀ।
ਚੱਲ ਦੰਦ ਮਰਾ ਦਈਏ। ਆ ਆ ਲੋ ਗਿਫਟ ਮਿਲਿਆ। ਕਿੰਨੇ ਡੰਡ ਤੇ ਮਿਲਿਆ?
ਚਾਰਜ ਆ ਵੇ ਲੀਡ ਦੀ ਆਈਫੋਨ ਵਾਲੀ ਮੇਰੇ ਤੋਂ ਨਹੀਂ ਹੈਗੀ।
ਆਈਫੋਨ ਨਾਲ ਨਹੀਂ ਲੱਗਦੇ ਚਾਰਜ ਹੀ ਆ, ਮੈਂ ਨਹੀਂ ਵਰਤੇ।
ਆਈਫੋਨ ਵਾਲਾ ਦੀ ਭਰਾਵਾ ਓਏ
ਮੈਂ ਨਹੀਂ ਵਰਤੇ, ਜਿੰਨੇ ਇਹਨੇ ਚਾਰਜ ਕੀਤੇ ਉਹਨੇ ਤੇ ਗਿਆਰਾਂ ਸੌ ਤਿੰਨ ਡੰਡ ਤੇ ਇਹਨੂੰ ਦਿੱਤੇ ਏਅਰਪੋਰਟ।
ਮਾਰਦੇ ਡੰਡ।
ਉਹ ਜਾ ਝੂਠ ਮਾਰੀ ਜਾਂਦਾ।
ਚੱਲ ਚੱਲ
ਤੂੰ ਕਰ ਸ਼ੁਰੂ ਪਹਿਲਾਂ। ਆਹ ਡੰਡਿਆ ਇਹਨੂੰ ਕਹ ਲੱਕ ਸਿੱਧਾ ਕਰ, ਇੱਕ ਕੁੱਬਾ ਕਰਦਾ ਹੀ।
ਇੱਕ
ਭਰਾਵਾ ਇਸ ਤਰ੍ਹਾਂ ਹੀ ਮਾਰੀ ਦੇ।
ਚੱਲ ਕਰ ਕਰ ਕਿੰਨੇ ਕੁ ਤੇਰੇ?
ਚਲੋ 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 ਚੱਲ
ਚੱਲ ਦੋ ਓਏ
ਚੱਲ
ਪੂਰੀ ਥਾਂ ਆ ਪੂਰਾ। ਉਹ ਗਿਆ ਹੀ ਪੂਰੀ, ਗਿਆ ਹੀ ਗਿਆ ਹੀ, ਉਹ ਗਿਆ ਹੀ।
ਐਡੀ ਨਹੀਂ ਗੱਲ
ਇਹ ਇਹ ਬਸ ਇੱਕ ਦੋ ਹੀ ਆ। ਗਿਆ ਘੁਮਿਆਰ ਵੀ ਸ਼ੀ ਸ਼ੀ ਜੀ ਕਰੀ ਜਾਂਦਾ ਜੀ। ਇਹ ਘੁਮਿਆਰਾ ਨਾ। ਚੱਲ ਭੂਜੀ ਪੂਰੀ ਥੱਲੇ
ਚੱਲ ਹੈਗਾ ਵੀਰੋ।
ਯਾਰ।
ਹੁਣ ਨਹੀਂ ਉੱਠਿਆ ਜਾਣਾ। ਚੱਲ ਪੂਜੀ ਚੱਲ। ਪੂਰੀ ਸਿੱਧਾ ਨਹੀਂ ਹੁੰਦਾ ਯਾਰ, ਉਹ ਪੂਰੀ ਸਿੱਧਾ ਨਹੀਂ ਹੁੰਦਾ, ਸਟੇਟ ਹੋ ਕੇ ਲੱਗਦੇ ਜੇ ਡੰਡ।
ਭਰਾਵਾ ਹੁਣ ਤੇ ਖਲੋਤਾ ਨਹੀਂ।
ਆਹ ਵਾਧੂ ਮਾਰੇ
ਚੱਲ ਚੱਲ ਭੂਜੀ ਭੂਜੀ ਲੰਘੇ ਤੇ ਤੋਂ ਅੱਗੇ ਉਹ ਉਹ ਗਿਆ ਹੀ ਭੂਜੀ, ਉਹ ਪੈ ਗਏ ਲੰਮੇ।
ਉਹ ਮੈਂ ਗੱਲ
ਨਹੀਂ ਨਹੀਂ ਭੂਜੀ ਨਹੀਂ।
ਗਿਣ ਚੱਲ ਦੇਖਾ ਨਹੀਂ
ਇੱਧਰ ਬੰਦਿਆਂ ਦੀ ਲੱਗੀ ਸ਼ਰਤ। ਮੂੰਹ ਮੂੰਹ ਕਰ ਇੱਧਰ, ਮੂੰਹ ਕਰ ਇੱਧਰ ਰਹਿਣਾ ਹੀ।
ਬਾਬਾ ਕਾਕਾ
ਨਾ।
ਆਂਦਾ ਨਾ ਇਹ ਵਾਲਾ ਕੁੱਤਾ ਉਧਰ ਜਾ ਕੇ ਇਹਨੇ ਠ- ਠਾਂ ਕਰਦਾ ਉਧਰ ਗੁਰੂਆ, ਇਹਦਾ ਬਹੁਤਾ ਔਖਾ ਹੀ ਉਧਰ।
ਕਰ ਲਾ ਠਾਂ, ਇਕੱਠੇ ਕਰ ਲੈਨੇ ਆ।
ਨਾ ਤੂੰ ਕਰੇਗਾ ਤੇ।
ਦੁੱਧ ਵੀ ਘਰ ਦਾ ਫੜ ਕੇ ਪਿਆਉਣਾ ਹੀ ਅੱਜ।
ਉਹ ਖੂਨ ਖਾਨ ਨਾ ਰੁਕ ਜੇ ਇਹਦਾ ਗਰੀਬ ਦਾ।
ਮੈਂ ਤਾਂ ਇਕੱਠੇ ਠਾਹ ਕਰ ਲੈਨੇ ਆ ਤਾਂ ਜਿੱਦਣਾ ਮੇਰਾ ਵੀ ਬਸ ਬਸ ਹੋਈ ਆ।
ਮੈਂ ਨਹੀਂ ਇੱਕ ਕਰੂ ਜਿਹੜਾ ਕਰੂ। ਇਹਨੂੰ ਤਾਂ ਕਰ ਬਾਹਾਂ ਵੇਲਾ ਇਹਨੇ ਕਿੱਥੇ ਕਿੱਥੇ ਰੱਖੀਆਂ।
ਬਾਬਾ ਨਹੀਂ ਨਹੀਂ, ਹੁਣ ਤਾਂ ਜਾਂਦੀਆਂ।
ਓ ਜਿਆਦੀ ਗੱਲ ਹੋਈ।
ਹੁਣ ਤੇ ਉਹ ਗੱਲ ਹੀ ਕਿ ਹਾਜ਼ਰੀ ਪੈਨ ਫੜਨਾ ਮੁਸ਼ਕਲ ਹੋਇਆ ਨਾ ਮੇਰਾ ਪੇਪਰ ਦਾ ਨੂੰ।
ਨਹੀਂ, ਜਿੱਦਾਂ ਉਹ ਨਹੀਂ ਹੁੰਦਾ, ਚੱਲੋ ਸੇਵਕਾ ਚੱਲੀਏ।
ਕਰ ਲਾ ਥੱਲੇ
ਹੁਣ ਨਹੀਂ ਤਾਂ ਜਾਂਦੀ।
ਹੈਂ?
ਕਰ ਲਾ।
ਤੂੰ ਵੀ ਕਰ ਲੈ, ਇਕੱਠੇ ਕਰ ਲੈਨੇ।
ਇਧਰੋਂ ਇਧਰੋਂ ਇਕੱਠੇ ਖਲੋ, ਇਧਰੋਂ ਇਕੱਠੇ ਹੋ।
ਨਾ।
ਪੂਜੀ ਹੌਲੀ ਜਿਹੀ ਠਾਂ ਕਰਦਾ, ਸਾਹ ਜਿਹਾ ਲੈਂਦਾ ਹੀ ਮਾੜਾ ਜਿਹਾ।
ਨਹੀਂ।
ਹੁਣ ਇਹ ਤਾਂ ਤਾਂ ਜਾ, ਹੁਣ ਤਾਂ ਹੀ ਆਉਂਦੀਆਂ, ਤਾਂ ਨਹੀਂ ਜਾਂਦੀਆਂ। ਪੂਜੀ ਇਕੱਠੇ ਕਰ ਲੈਂਦੇ ਆ।
ਨਾ, ਪਹਿਲਾਂ ਡੰਡ ਫਰਾ ਗਏ ਸੱਤਰ ਤੇ ਹੁਣ ਬਾਹਾਂ ਤਾਂ ਚਾਹੀਗਾ।
ਤੁਹਾਨੂੰ ਕਹਿੰਦੇ ਆਖਿਆ ਪੰਗਾ ਲਓ।
ਮੈਂ ਜ਼ਿਆਦੇ ਮਾਰੇ ਚਾਲੀ ਦੇ ਤੇਰਾਂ ਕਿੰਨੇ ਦੇ ਭਲਾ?
ਤੇ ਮੈਂ ਵੀ ਬਾਅਦ ਪੰਦਰਾਂ ਸੋਲਾਂ ਮੈਂ ਵੀ ਮਾਰੇ ਬਾਅਦ।
ਹੋਰ ਨੀ ਮੈਨੂੰ ਕਾਹਨੂੰ, ਹੋਰ ਨੀ ਮੈਨੂੰ ਪਤਾ, ਪੂਜੀ ਦਾ ਬਹੁਤ ਔਖਾ ਹੀ।
ਤਿੰਨ ਤਿੰਨ ਮਾਰੇ ਆ।
ਪੂਜੀਆਂ ਨੂੰ ਮੂੰਹ ਕਰ ਯਾਰ,
ਅੱਖਾਂ ਵੇ ਪੂਜੀ ਹੈ।
ਸਾਰਾ ਰੰਗ ਚਿੱਟਾ, ਹੱਥ ਜੋੜਦੀ ਆ
ਹੂੰ।
ਮੂੰਹ ਵੇਖੀ ਛੱਤੀ।
ਤੂੰ। ਇਹਨੇ ਇਹਨੇ ਭਰਾਵਾ ਹੱਥ ਵੀ ਜੋੜ ਫੜੇ ਸੀ।
ਪੂਜੀ ਐ ਨੂੰ ਆ, ਇਹ ਪੂਜੀ ਐ ਨੂੰ ਮੂੰਹ ਕਰਕੇ ਖਲੋ, ਉਹ ਵੀ ਖਲੋ।
ਨਹੀਂ ਓਏ, ਉਹ ਵੀ ਪਾਉਂਦੇ।
ਓਏ, ਉਹ ਵੀ ਖਲੋਤਾ ਨਾ, ਇਹਨੂੰ ਮੂੰਹ ਕਰਕੇ, ਐਨੂੰ ਮੂੰਹ ਕਰ ਲੈ, ਚੁੱਪ ਚਾਪ। ਹਾਂ।
ਇਕੱਠੇ ਕਰ ਲਈਏ
ਤੂੰ ਕਰ ਲਾ। ਇਹਨੇ ਇਸ ਤਰ੍ਹਾਂ ਰੱਖੀਆਂ ਹੀ ਹੱਥ ਮੈਂ
ਵੀ ਕਹਿੰਦੇ ਹੁਣ ਕੀ ਆ।
ਨਹੀਂ ਤਾਂ ਜਾਂ ਤੇ ਹੋਏ ਤੁਹਾਨੂੰ ਪੈਸੇ ਪੂਸੇ ਮਿਲਨੇ।
ਆਹ ਹੱਥ ਵੇਲਾ ਕਿੱਥੇ ਆ ਗਏ ਇਹਦੇ?
ਤੂੰ ਰੱਖੇ ਆ।
ਆਹ ਹੱਥ ਜੋੜੇ ਵੀਰ।
ਏਦਾਂ ਨਹੀਂ
ਤੂੰ ਤੂੰ ਵੀ ਫੜੇ। ਇਹਨੇ ਫੜੇ ਵਿੱਚ ਇੱਕ ਦੋ ਮਿੰਟ ਆ ਗਈ ਆ।
ਨਹੀਂ ਫੜ ਲੈਣਾ ਹੁਣ ਛੱਡ।
ਬੋਲੇ ਕੁੱਤੇ।
ਤੂੰ ਛੱਡ।
ਇਹ ਮੈਂ ਇਹਨੇ ਦੋ ਵਾਰੀ ਫੜੇ, ਮੈਂ ਤਾਂ ਇੱਕ ਵਾਰੀ ਫੜੇ।
ਚੱਲ ਚੱਲ ਇੱਧਰ ਰਹਿਣ ਦੋ ਹੁਣ, ਇੱਧਰ ਰਹਿਣ ਦੇਣੀ ਇੱਥੇ ਇੱਕ ਤਾਂ- ਓਏ ਓਏ ਇਹਦੇ ਲਾਗੇ ਖਲੋ।
ਨਹੀਂ, ਪਹਿਲਾਂ ਜੋ ਫੜੇ ਤੂੰ। ਚੱਲ ਕਰੀਏ ਦੋਵੇਂ ਇਕੱਠੇ ਕਰਕੇ।
ਉਹਦੇ ਕੱਟੇ ਟਾਂਗ। ਹੁਣ ਨਹੀਂ ਕਰ, ਹੁਣ ਗੱਲ ਅੜੀ ਰਹਿ ਗਈ
ਉਹ ਪੂਜੀ ਨੂੰ ਮੂੰਹ ਕਰ। ਉਹ ਪੂਜੀ, ਤੈਨੂੰ ਮੈਂ ਦੱਸਤਾ ਹੀ ਮੂੰਹ ਕਰਕੇ।
ਯਾਰ। ਤੂੰ ਬਲੌਗਰ ਬਣਿਆ ਸੀ ਤੇ ਮਰਦਾ ਹੈ।
ਤੁਹਾਨੂੰ ਕਹਿੰਦੇ ਆਖਿਆ ਪੰਗਾ ਲਓ।
ਕਰ
ਉਹ ਪੂਜੀ ਆ ਨੀ ਗੱਲ ਫਿਰ।
ਕਰ ਲੈ ਠਾਂ, ਕਿਹੜੀ ਘਰ ਦੇ ਦੁੱਧ ਪਿਆਉਣਗੇ, ਘਰ ਦਾ ਹੀ ਪਾਉਣਾ ਅੱਜ ਤੇ।
ਓਏ
ਉਹਦੇ ਹੱਥ ਜਾਮ ਹੋ ਗਈ। ਹੋਰ ਨਹੀਂ ਪਤਾ ਤੇਰਾ ਔਖਾ ਤੇਰਾ ਬੜਾ ਹੀ। ਮੂੰਹ ਕਰੀ।
ਅੱਕਾਂ।
ਨਾ ਬਣਾ।
ਨਾ ਕਿਉਂ ਬਣਾ?
ਇਹ ਪ੍ਰਮਾਤਮਾ ਤੇਰੀ ਭਗਤੀ ਲਾਲਾ ਅੱਜ ਕਰਦੇ ਮੇਰ।
ਉਹ ਠਾਂ ਕਰ ਲੈ ਉਧਰ, ਉਧਰ ਠਾਂ ਕਰ ਲੈ ਉਧਰ।
ਕਿੱਥੇ ਆ?
ਪੂਜੀ ਆ ਗੱਲ ਫਿਰ ਗਲਤੀ।
ਕਰ ਲਈਏ ਇਕੱਠੇ ਤਾਂ ਮੰਨ।
ਹੁਣ ਹੁਣ ਤੇ ਗੱਲ ਲੜੀ ਤੇ ਹੁਣ ਤੇ ਮੈਂ ਮਰਨਾ ਪੈ ਜੇ।
ਇਹ ਉਧਰ ਘੱਟ, ਉਧਰ ਉਧਰ, ਇਦਾਂ ਨਹੀਂ, ਇਦਾਂ ਨਹੀਂ।
ਕਿੱਦਾਂ ਨਹੀਂ ਵੀਰ ਹੁਣ।
ਓਏ ਸਾਹ ਲੈਣ ਦਿਆ, ਬੜਾ ਗੰਦਾ ਏ।
ਆਵੇ ਵੀਰ ਲਾਉਣ ਦਿਆ ਹੱਥ ਐਂ ਕਰਕੇ ਆਵੇ, ਸਾਹ ਆਉਂਦਾ ਹੋਵੇ, ਸਾਹ ਆਉਂਦਿਆ ਹੋਵੇ ਕੁਝ ਦਿਨ ਸਾਹ ਕਿਉਂ ਕਰ ਤੂੰ ਰੱਖ ਇੱਦਾਂ ਹੀ ਹੁਣ।
ਤੂੰ ਵੀ ਤੂੰ ਵੀ ਕਰੀ ਜਾ।
ਉਹ ਪੂਜੀ ਆ ਨੀ ਗੱਲ ਯਾਰ, ਫਿਰ ਇੱਥੇ ਖਲੋ ਲਾ ਗਏ। ਓਏ ਓਏ ਓਏ, ਯਾਰ ਗਿਆ ਯਾਰ ਗਿਆ।
ਜਿੱਤ ਗਿਆ, ਜਿੱਤ ਗਿਆ।
ਕਰ ਲਾ ਠਾਂ, ਠਾਂ ਠਾਂ ਕਰਕੇ, ਇਹ ਸਹੀ ਆ।
ਓ
ਫੇਰ ਜਿੱਤੇ ਤੋਂ ਤਾਂ ਜਿੱਤੇ ਹੋਏ ਨਹੀਂ ਜਿੱਤੇ ਇਹ ਤੋਂ ਵੱਡਾ ਭਲਵਾਨ ਵੀਰ।
ਇਹਨੇ ਇਹਨੇ ਬੜੀ ਕਰਕੇ ਇਕੱਠੇ ਕਰਕੇ
ਦੇਸੀ ਘਿਓ 'ਚ ਗਰਮ ਦੁੱਧ ਕਰਕੇ ਪਾ ਕੇ ਪੀਤਾ ਅਗਰ ਗਲਾਸ ਇੱਕ ਬਸ।
ਹੋਰ ਨਹੀਂ ਪਤਾ ਅੱਜ ਵੇਖੀ ਨੀਂਦ ਸੌਖੀ ਹੁੰਦੀ ਇਹਨੂੰ।
ਨੀਂਦ ਦਾ ਪਤਾ ਨਹੀਂ ਪਰ ਅੱਜ ਅੱਜ ਹੋਰ ਕੁੱਖ ਨਹੀਂ ਹੋਣਾ ਹੱਥ।
ਪੰਦਰਾਂ ਮਿੰਟ ਪਹਿਲਾਂ ਇਹਨੇ ਕਿਹਾ।